ਦਿਲ ਦੇ ਉੱਪਰ ਹੱਥ ਰੱਖ ਕੇ ਦੱਸਿਓ, ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਕਿ ਸਭ ਕੁਝ ਸਪਸ਼ਟ ਤੌਰ ਤੇ ਚੱਲਦਾ ਰਿਹਾ? ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਕਿ ਕੀ ਰੋੜੇ ਇੱਟਾਂ ਉਦੋਂ ਨਹੀਂ ਚੱਲੇ? ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਕਿ ਇਹ ਕਾਗਜ਼ ਜਿਹੜੇ ਆ ਉਦੋਂ ਨਹੀਂ ਖੋਹੇ ਗਏ? ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਕਿ ਉਦੋਂ ਧੱਕੇਸ਼ਾਹੀ ਸਰਪੰਚਾਂ ਦੇ ਨਾਲ ਖੁੱਲ੍ਹ ਕੇ ਨਹੀਂ ਹੋਈ? ਐਮਐਲਏ ਸਾਹਿਬ ਦੇ ਸੁਪੁੱਤਰ ਇੰਨੇ ਕੁ ਬੇਖੌਫ ਨੇ, ਇੰਨੇ ਕੁ ਉਹਨਾਂ ਨੂੰ ਸ਼ਾਇਦ ਕੋਈ ਡਰ ਨਹੀਂ, ਉਹ ਪੋਸਟ ਹਜੇ ਵੀ ਜਿਉਂਦੀ ਤਿਉਂ ਪਈ ਸੀ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਤਗੜੇ ਹੋ ਜਾਓ, ਅੱਜ ਭਾਜੀਆਂ ਮੋੜੀਆਂ ਜਾਣਗੀਆਂ। ਭਾਈ ਨਾ ਤਾਂ ਉੱਥੇ ਕੋਈ ਕਬੱਡੀ ਦਾ ਮੈਚ ਸੀ, ਨਾ ਉੱਥੇ ਭਲਵਾਨੀ ਦਾ ਘੋਲ ਸੀ, ਨਾ ਉੱਥੇ ਕ੍ਰਿਕਟ ਦਾ ਮੈਚ ਸੀ ਤੇ ਨਾ ਉੱਥੇ ਹਾਕੀ ਦਾ ਮੈਚ ਸੀ। ਫਿਰ ਇਹ ਦੱਸੋ ਭਾਜੀਆਂ ਕਿਹੜੀਆਂ ਮੋੜੀਆਂ ਜਾਣਗੀਆਂ? ਪਹਿਲੇ ਸਮੇਂ ਦੇ ਵਿੱਚ ਜਦੋਂ ਆਪਦੀ ਸੱਤਾ ਦੇ ਵਿੱਚ ਤੁਸੀਂ ਆਪਦੀ ਚੰਮ ਦੀਆਂ ਹੰਢਾਈਆਂ, ਫਿਰ ਹੁਣ ਤੁਸੀਂ ਲੋਕਤੰਤਰ ਦੀ ਦੁਹਾਈ ਦਿੰਦੇ ਹੋ। ਹੁਣ ਤੁਸੀਂ ਇਹ ਗੱਲ ਕਰਦੇ ਹੋ ਕਿ ਨਹੀਂ, ਸਾਡੇ ਵੇਲੇ ਤਾਂ ਜੋ ਅਸੀਂ ਕਰ ਲਿਆ ਕਰ ਲਿਆ, ਉਹ ਤਾਂ ਉਹ ਤਾਂ ਲੋਕਾਂ ਨੂੰ ਮੰਨਣਾ ਪਊਗਾ, ਪਰ ਜਦੋਂ ਅਸੀਂ ਸੱਤਾ ਦੇ ਵਿੱਚ ਨਹੀਂ ਉਦੋਂ ਵੀ ਸਾਡੇ ਹੱਕ ਦੀ ਜਾਂ ਸਾਡੇ ਪੱਖ ਦੀ ਗੱਲ ਹੋਵੇ। ਪੁਲਿਸ ਦੀ ਮੌਜੂਦਗੀ ਦੇ ਵਿੱਚ ਇੱਟਾਂ ਰੋੜੇ ਚੱਲਣ, ਪੁਲਿਸ ਦੀ ਮੌਜੂਦਗੀ ਦੇ ਵਿੱਚ ਜਿਵੇਂ ਇਲਜ਼ਾਮ ਲੱਗਦਾ ਕਿ ਗੋਲੀ ਚੱਲੇ, ਮੈਨੂੰ ਲੱਗਦਾ ਵੀ ਇਹ ਸ਼ਰਮਨਾਕ ਗੱਲ ਤੇ ਇਹਦੂੰ ਨਿੰਦਣਯੋਗ ਗੱਲ ਜਿਹੜੀ ਆ ਉਹ ਕੋਈ ਹੋ ਨਹੀਂ ਸਕਦੀ। ਹੁਣ ਤੁਸੀਂ ਉਸ ਪਾਰਟੀ ਦੇ ਵਿੱਚੋਂ ਜਿਹੜੀ ਹੋਰਨਾਂ ਪਾਰਟੀਆਂ ਨੂੰ ਪਿੱਛੇ ਛੱਡ ਕੇ ਆਪਣਾ ਅਲੱਗ ਰਾਹ ਤਿਆਰ ਕਰਨ ਦੀ ਗੱਲ ਕਰਦੀ ਸੀ, ਕਿ ਹੁਣ ਤੁਸੀਂ ਵੀ ਉਹਨਾਂ ਰਾਹਾਂ ਤੇ, ਜਿਹੜੇ ਰਾਹ ਤੇ ਜਿਵੇਂ ਕਾਂਗਰਸੀਆਂ ਤੇ ਇਲਜ਼ਾਮ ਲੱਗਦੇ ਰਹੇ, ਅਕਾਲੀ ਦਲ ਦੇ ਉੱਪਰ ਇਲਜ਼ਾਮ ਲੱਗਦੇ ਰਹੇ, ਕਿ ਹੁਣ ਤੁਸੀਂ ਵੀ ਉਸੇ ਰਾਹ ਤੇ ਹੋ। ਤਾਂ ਫਿਰ ਇੱਕ ਗੱਲ ਤਾਂ ਦੱਸੋ ਕਿ ਰਾਜਨੀਤੀ ਵਿੱਚ ਬਦਲਾਅ ਕਿਹੜਾ ਹੈ?
ਸਤਿ ਸ਼੍ਰੀ ਅਕਾਲ, ਮੈਂ ਹਾਂ ਮਨਜੀਤ ਸਿੰਘ, ਤੁਸੀਂ ਦੇਖ ਰਹੇ ਹੋ R M B television. ਲੈ ਕੇ ਪ੍ਰੋਗਰਾਮ ਹਾਜ਼ਰ ਹਾਂ ਗੱਲ ਪਤੇ ਦੀ, ਤੁਹਾਡੇ ਨਾਲ ਤੁਹਾਡੇ ਲਈ। ਕੱਲ੍ਹ ਵੀਡੀਓ ਵਾਇਰਲ ਹੁੰਦੀ ਆ ਜੀਰਾ ਵਿਖੇ, ਜਿੱਥੇ ਕਿ ਕੁਲਬੀਰ ਜੀਰਾ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਐਮਐਲਏ ਨਰੇਸ਼ ਕਟਾਰੀਆ ਵੱਲੋਂ ਨਰੇਸ਼ ਕਟਾਰੀਆ ਵੱਲੋਂ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ ਸਾਡੇ ਨਾਲ। ਇਹ ਇਲਜ਼ਾਮ ਲੱਗਦੇ ਨੇ। ਮੇਰੇ ਨਾਲ ਮੇਰੇ ਸਹਿਯੋਗੀ ਹੋਣਗੇ jass grewal, ਜਾਣਦੇ ਉਹਨਾਂ ਦੇ ਵਿਚਾਰ। ਜੱਸ ਜੀ, ਕੀ ਕਹਿਣਾ ਤੁਹਾਡਾ?
ਜਿਹੜੀ ਤੁਸੀਂ ਕੱਲ੍ਹ ਵੀਡੀਓ ਦੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ, ਕੱਲ੍ਹ ਪੰਚਾਇਤੀ ਚੋਣਾਂ ਪੰਜਾਬ ਦੇ ਵਿੱਚ ਨੇ ਤੇ ਫਾਰਮ ਭਰਨ ਦੇ ਲਈ ਕਾਂਗਰਸ ਦੇ ਵਰਕਰ ਜਿਹੜੇ ਆ ਜਾਂ ਕਾਂਗਰਸ ਦੇ ਉਮੀਦ ਸਰਪੰਚੀ ਦੇ ਉਮੀਦਵਾਰ ਜਿਹੜੇ ਆ ਉਹ ਜਾ ਰਹੇ ਸੀ, ਨਾਲ ਕੁਲਵੀਰ ਜੀਰਾ ਹੋਰਾਂ ਜਾ ਰਹੇ ਸੀ, ਆਪ ਮੂਹਰੇ ਹੋ ਕੇ ਤੇ ਫਾਰਮ ਭਰਾਉਣ ਦੇ ਲਈ ਜਾ ਰਹੇ ਸੀ। ਜੀਰਾ ਦਾ ਮੇਨ ਚੌਂਕ ਆ ਜਿੱਥੇ ਇਹ ਸਾਰੀ ਘਟਨਾ ਜਿਹੜੀ ਹੈਗੀ ਆ ਉਹ ਘਟਦੀ ਆ। ਉੱਥੇ ਇੱਕ ਟਰੈਕਟਰ ਆਉਂਦਾ ਆ, ਸ਼ਾਇਦ ਮੇਬੀ ਨਿਊ ਹਾਲੈਂਡ ਹੋਵੇ, ਉਹਦੇ ਵਿੱਚ ਟਰਾਲੀ ਹੁੰਦੀ ਆ, ਨਾਲ ਟਰਾਲੀ ਦੇ ਵਿੱਚ ਰੋੜੇ ਭਰੇ ਹੁੰਦੇ ਨੇ। ਉਹ ਸਿੱਧਿਆਂ ਉੱਥੋਂ ਲੰਘਣ ਦੀ ਕੋਸ਼ਿਸ਼ ਕਰਦਾ ਤਾਂ ਉਸ 'ਤੇ ਕੁਲ ਕੁਲਵੀਰ ਜੀਰਾ ਦੇ ਜਿਹੜੇ ਵਰਕਰ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਜਿਹੜੀ ਹੈਗੀਆਂ ਨੇ ਉਹ ਡੰਡੇ ਹੁੰਦੇ, ਡੰਡੇ ਉਸ 'ਤੇ ਵਰ੍ਹਾ ਦਿੱਤੇ ਜਾਂਦੇ ਨੇ ਆਪਣੇ ਟਰੈਕਟਰ ਦੇ ਉੱਪਰ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਟਰਾਲੀਆਂ ਦੇ ਵਿੱਚ ਕੁਛ ਨਾ ਕੁਛ ਐਸਾ ਹੈ। ਜਦੋਂ ਉਹ ਟਰਾਲੀ ਚੌਂਕ ਤੋਂ ਲੰਘਦੀ ਆ ਤਾਂ ਚੌਂਕ ਤੋਂ ਲੰਘਦਿਆਂ ਰੋੜੇ ਜਿਹੜੇ ਹੈਗੇ ਆ ਉਹ ਵਰਾਉਣੇ ਸ਼ੁਰੂ ਕਰ ਦਿੰਦੇ, ਰੋੜੇ ਸੁੱਟਣੇ ਸ਼ੁਰੂ ਕਰ ਦਿੰਦੇ, ਜਿਹਦੇ ਵਿੱਚ ਕੁਲਵੀਰ ਜੀਰਾ ਹੋਰਾਂ ਦੇ ਵੀ ਸੱਟ ਜਿਹੜੀ ਆ ਉਹ ਅਸੀਂ ਦੇਖੀ ਆ ਉਹ ਲੱਗੀ ਆ। ਹਾਲਾਂਕਿ ਜੇਕਰ ਉਸ ਘਟਨਾ ਦੀ ਗੱਲ ਕਰੀਏ ਮਨਜੀਤ, ਤਾਂ ਘਟਨਾ ਸੁਭਾਵਿਕ ਤੌਰ ਤੇ ਮੰਦਭਾਗੀ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਪੰਚਾਇਤੀ ਚੋਣਾਂ ਦੇ ਵੇਲੇ ਐਸਾ ਕੁਝ ਹੋਣਾ, ਪੰਜਾਬ ਦੇ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਆ ਉਹ ਇਸ ਤਰ੍ਹਾਂ ਦਾ ਹੋਣਾ, ਪੰਚਾਇਤੀ ਚੋਣਾਂ ਦੇ ਵਿੱਚ ਡਲਿਆਂ ਦਾ ਚੱਲਣਾ, ਰੋੜਿਆਂ ਦਾ ਚੱਲਣਾ, ਕੁਲਵੀਰ ਜੀਰਾ ਨੇ ਇਹ ਵੀ ਕਿਹਾ ਕਿ ਉੱਥੇ ਗੋਲੀਆਂ ਵੀ ਚੱਲਣੀਆਂ, ਬੜੀਆਂ ਮੰਦਭਾਗੀਆਂ ਨੇ, ਲੀਡਰਾਂ ਦੇ ਲਈ ਮੰਦਭਾਗੀਆਂ ਨਹੀਂ, ਸਾਡੇ ਆਮ ਲੋਕਾਂ ਦੇ ਲਈ ਮੰਦਭਾਗੀਆਂ ਨੇ, ਕਿਉਂਕਿ ਅਸੀਂ ਅਕਸਰ ਕਹਿੰਦੇ ਕਿ ਪੰਚਾਇਤੀ ਚੋਣਾਂ ਹੁੰਦੀਆਂ ਰਹਿੰਦੀਆਂ ਨੇ, ਪੰਜ ਸਾਲਾਂ ਬਾਅਦ ਫੇਰ ਹੋ ਜਾਂਦੀਆਂ ਨੇ, ਪਰ ਸਾਡੀ ਭਾਈਚਾਰਕ ਸਾਂਝ ਖਰਾਬ ਨਹੀਂ ਹੋਣੀ ਚਾਹੀਦੀ। ਤੇ ਉੱਥੇ ਜਿਹੜਾ ਦਿਖਿਆ ਉਹ ਗੁੰਡਾਗਰਦੀ ਦਾ ਨੰਗਾ ਨਾਚ ਦਿਸਿਆ। ਹਾਲਾਂਕਿ ਕੁਲਵੀਰ ਜੀਰਾ ਦੇ ਵੱਲੋਂ ਇਲਜ਼ਾਮ ਲਾਏ ਗਏ ਤੇ ਇਲਜ਼ਾਮ ਬਣਦੇ ਵੀ ਸੀ ਕਿਉਂਕਿ ਉਹ ਹੁਣ ਸੱਤਾ ਦੇ ਵਿੱਚ ਨਹੀਂ। ਪਰ ਮੈਂ ਇੱਥੇ ਸਭ ਤੋਂ ਪਹਿਲਾਂ ਆਪਾਂ ਕੁਲਵੀਰ ਜੀਰਾ ਬਾਰੇ ਜ਼ਰੂਰ ਗੱਲ ਕਰ ਲੈਂਦੇ ਹਾਂ। ਮੈਂ ਇੱਥੇ ਕੁਲਵੀਰ ਜੀਰਾ ਨੂੰ ਦੋ ਚਾਰ ਸਵਾਲ ਜ਼ਰੂਰ ਕਰਨਾ ਚਾਹੂੰਗਾ ਕਿ ਜੀਰਾ ਸਾਹਿਬ, ਤੁਸੀਂ ਬੜੇ ਇਲਜ਼ਾਮ ਲਾਏ ਨੇ ਕੱਲ੍ਹ ਕਿ ਆਮ ਆਦਮੀ ਪਾਰਟੀ ਨੇ ਇਹ ਕੀਤਾ, ਸਰਕਾਰ ਇੱਦਾਂ ਦੇਖਦੀ ਰਹੀ, ਇਹ ਕਰਦੀ ਰਹੀ। ਦਿਲ ਦੇ ਉੱਪਰ ਹੱਥ ਰੱਖ ਕੇ ਦੱਸਿਓ, ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਕਿ ਸਭ ਕੁਝ ਸਪਸ਼ਟ ਤੌਰ ਤੇ ਚੱਲਦਾ ਰਿਹਾ? ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਕਿ ਕੀ ਰੋੜੇ ਇੱਟਾਂ ਉਦੋਂ ਨਹੀਂ ਚੱਲੇ? ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਕਿ ਇਹ ਕਾਗਜ਼ ਜਿਹੜੇ ਆ ਉਦੋਂ ਨਹੀਂ ਖੋਹੇ ਗਏ? ਜੋ ਤੁਸੀਂ ਸੱਤਾ ਦੇ ਵਿੱਚ ਸੀ ਕਿ ਉਦੋਂ ਧੱਕੇਸ਼ਾਹੀ ਸਰਪੰਚਾਂ ਦੇ ਨਾਲ ਖੁੱਲ੍ਹ ਕੇ ਨਹੀਂ ਹੋਈ? ਜਾਂ ਜਿਹੜੇ ਆਮ ਸਰਪੰਚ ਸੀ ਜਿਹੜੇ ਕਾਗਜ਼ ਭਰਨਾ ਚਾਹੁੰਦੇ ਸੀ, ਚਾਹੇ ਉਹ ਅਕਾਲੀ ਦਲ ਦੇ ਹੋਣ, ਚਾਹੇ ਉਹ ਆਮ ਆਦਮੀ ਪਾਰਟੀ ਦੇ ਹੋਣ ਜਾਂ ਫਿਰ ਕਿਸੇ ਹੋਰ ਪਾਰਟੀ ਤੋਂ ਹੋਣ, ਕਿ ਉਦੋਂ ਧੱਕਾਸ਼ਾਹੀ ਨਹੀਂ ਚੱਲੀ? ਵੈਸੇ ਇਹਦਾ ਸਪਸ਼ਟ ਜਵਾਬ ਤਾਂ ਜਿਹੜੇ ਉੱਥੋਂ ਦੇ ਲੋਕ ਆ ਉਹ ਚੰਗੇ ਤੌਰ ਤੇ ਦੇ ਸਕਦੇ ਆ, ਪਰ ਜੀਰਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਹੁਣ ਤੁਸੀਂ ਦੁਹਾਈ ਪਾਉਂਦੇ ਹੋ ਲੋਕਤੰਤਰ ਦੀ, ਜਦੋਂ ਤੁਸੀਂ ਸੱਤਾ ਦੇ ਵਿੱਚ ਸੀ ਉਦੋਂ ਲੋਕ ਉਦੋਂ ਸਭ ਕੁਝ ਸਾਫ਼ ਤੌਰ ਤੇ ਹੋਇਆ, ਉਦੋਂ ਇੱਕ ਨੰਬਰ ਸਭ ਕੁਝ ਹੋਇਆ? ਦੇਖੋ, ਇੱਥੇ ਨਾ ਤਾਂ ਦੁੱਧ ਧੋਤਾ ਕੁਲਵੀਰ ਜੀਰਾ ਆ ਤੇ ਨਾ ਹੀ ਦੁੱਧ ਧੋਤੇ ਜਿਹੜੇ ਸ਼ੰਕਰ ਕਟਾਰੀਆ ਨੇ। ਹੁਣ ਸ਼ੰਕਰ ਕਟਾਰੀਆ ਨਰੇਸ਼ ਕਟਾਰੀਆ ਦੇ ਸੁਪੁੱਤਰ ਨੇ, ਉਹਨਾਂ ਤੇ ਇਲਜ਼ਾਮ ਕਿਉਂ ਲੱਗ ਰਹੇ ਨੇ? ਮੈਂ ਹੈਰਾਨ ਆ ਕਿਉਂਕਿ ਖੁੱਲ੍ਹੇਆਮ ਚੁਣੌਤੀ ਜਿਹੜੀ ਆ ਉਹ ਸ਼ੰਕਰ ਕਟਾਰੀਆ ਹੋਰਾਂ ਦੇ ਵੱਲੋਂ ਦਿੱਤੀ ਗਈ ਸੀ। ਖੁੱਲ੍ਹੇਆਮ ਚੁਣੌਤੀ ਦੇ ਕੇ ਸਵੇਰ ਵੇਲੇ ਇੱਕ ਗੱਲ ਉਹਨਾਂ ਦੇ ਵੱਲੋਂ ਕਹੀ ਜਾਂਦੀ ਆ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਤਗੜੇ ਹੋ ਜਾਓ, ਅੱਜ ਭਾਜੀਆਂ ਮੋੜੀਆਂ ਜਾਣਗੀਆਂ। ਭਾਈ ਨਾ ਤਾਂ ਉੱਥੇ ਕੋਈ ਕਬੱਡੀ ਦਾ ਮੈਚ ਸੀ, ਨਾ ਉੱਥੇ ਭਲਵਾਨੀ ਦਾ ਘੋਲ ਸੀ, ਨਾ ਉੱਥੇ ਕ੍ਰਿਕਟ ਦਾ ਮੈਚ ਸੀ ਤੇ ਨਾ ਉੱਥੇ ਹਾਕੀ ਦਾ ਮੈਚ ਸੀ। ਫਿਰ ਇਹ ਦੱਸੋ ਭਾਜੀਆਂ ਕਿਹੜੀਆਂ ਮੋੜੀਆਂ ਜਾਣਗੀਆਂ?
ਜੀ
ਤੇ ਬਾਕੀ ਸਾਡੇ ਪੰਜਾਬੀ ਭਾਈਚਾਰੇ ਦੇ ਵਿੱਚ ਪਿੰਡਾਂ ਦੇ ਵਿੱਚ ਭਾਜੀ ਮੋੜ ਤਾਂ ਸਾਨੂੰ ਪਤਾ ਹੀ ਹੈ ਕਿਹਨੂੰ ਕਹਿੰਦੇ ਹੁੰਦੇ ਆ।
ਹੂੰ ਕਲੀਅਰ ਹੀ ਹੈ ਜੀ।
ਭਾਜੀ ਮੋੜਨਾ ਤਾਂ ਹੁਣ ਇਹੀ ਆ ਕਿ ਭਾਈ ਦੋ ਤੇਰੀਆਂ ਹੋ ਗਈਆਂ ਤੇ ਹੁਣ ਫਿਰ ਮੇਰੀ ਵਾਰੀ ਆਈ ਆ ਤਾਂ ਹੁਣ ਮੇਰੀਆਂ ਚੱਲਣਗੀਆਂ। ਤਾਂ ਮਤਲਬ ਹਾਲਾਂਕਿ ਪਹਿਲਾਂ ਇਹ ਸੁਣਿਆ ਵੀ ਗਿਆ ਕਿ ਪਹਿਲਾਂ ਧੱਕਾ ਇਹਨਾਂ ਦੇ ਨਾਲ ਵੀ ਕਾਫੀ ਹੁੰਦਾ ਰਿਹਾ। ਪਿਛਲੇ ਸਮੇਂ ਦੀ ਜੇਕਰ ਗੱਲ ਕਰੋ, ਜਦੋਂ ਜੀਰਾ ਸਾਹਿਬ ਜਦੋਂ ਆਪਦੀ ਸੱਤਾ ਦੇ ਵਿੱਚ ਸੀ, ਉਹ ਜੀਰਾ ਸਾਹਿਬ ਨੇ ਆਪਦੇ ਚੰਮ ਦੀਆਂ ਚਲਾਈਆਂ, ਤੇ ਹੁਣ ਇਹ ਆਪਦੇ ਸੱਤਾ ਦੇ ਵਿੱਚ ਆਇਆ ਤਾਂ ਫਿਰ ਇਹ ਵੀ ਚਾਹੁੰਦੇ ਹੋਣਗੇ ਕਿ ਅਸੀਂ ਆਪਦੀ ਵੀ ਭਾਈ ਚੰਮ ਦੀਆਂ ਚਲਾਈਏ। ਨਰੇਸ਼ ਕਟਾਰੀਆ ਦੀ ਜੇ ਗੱਲ ਕਰਾਂ, ਨਰੇਸ਼ ਕਟਾਰੀਆ ਕਿਸੇ ਵੇਲੇ ਜੀਰਾ ਸਾਹਿਬ ਦੇ ਨਾਲ ਹੀ ਕੰਮ ਕਰਦੇ ਰਹੇ ਨੇ, ਵਰਕ ਕਰਦੇ ਰਹੇ ਨੇ ਜੀਰਾ ਸਾਹਿਬ ਦੇ ਨਾਲ। ਨਰੇਸ਼ ਕਟਾਰੀਆ ਕਾਂਗਰਸ ਦੇ ਵਿੱਚ ਹੁੰਦੇ ਸੀ, ਕਾਂਗਰਸ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਆਉਂਦੇ ਨੇ, ਅਕਾਲੀ ਦਲ ਤੋਂ ਬਾਅਦ ਫਿਰ ਉਹ ਕਾਂਗਰਸ ਦੇ ਵਿੱਚ ਆਉਂਦੇ ਨੇ। ਜਦੋਂ ਕਾਂਗਰਸ ਦੇ ਵਿੱਚ ਆਉਂਦੇ ਨੇ ਉਸ ਤੋਂ ਬਾਅਦ ਕੁਲਵੀਰ ਜੀਰਾ ਹੋਰਾਂ ਨੂੰ ਜਦੋਂ ਟਿਕਟ ਅਨਾਉਂਸ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਰੁੱਸ ਕੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ ਤੇ ਫਿਰ ਵੀਹ ਸੌ ਬਾਈ ਦੇ ਵਿੱਚ ਇਹਨਾਂ ਦੀ ਦਾਲ ਗਲਦੀ ਹੈ ਤੇ ਇਹ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ। ਹੋ ਸਕਦਾ ਕੋਈ ਇਹਨਾਂ ਦੀ ਹੋਰ ਵੀ ਖਟਾਸ ਅੰਦਰ ਖਾਤੇ ਚੱਲਦੀ ਹੋਵੇ, ਜਿਹੜਾ ਇੰਨਾ ਖੁੱਲ੍ਹੇਆਮ ਉਹਨਾਂ ਦੇ ਸੁਪੁੱਤਰ ਸ਼ੰਕਰ ਕਟਾਰੀਆ ਦੇ ਵੱਲੋਂ ਕਿਹਾ ਕਿਹਾ ਗਿਆ। ਪਰ ਇੱਕ ਗੱਲ ਹੋਰ ਆ, ਕਹਿੰਦੇ ਨੇ ਕਿ ਇਸ ਤੋਂ ਪਹਿਲਾਂ ਧੱਕਾ ਹੁੰਦਾ ਰਿਹਾ, ਪਰ ਜੋ ਕੱਲ੍ਹ ਹੋਇਆ ਇੰਨਾ ਇਸ ਤੋਂ ਪਹਿਲਾਂ ਕਦੇ ਵੀ ਨਹੀਂ ਹੋਇਆ ਜਿਸ ਕਦਰ ਧੱਕਾ ਹੋਇਆ। ਇੱਕ ਗੱਲ ਹੋਰ ਵੀ ਨਾ ਕਿ ਪੁਲਿਸ ਉੱਥੇ ਖੜ੍ਹੀ ਸੀ, ਮਤਲਬ ਕਿਸੇ ਦੀ ਇੰਨੀ ਜ਼ਰੂਰਤ ਕਿਵੇਂ ਪੈ ਸਕਦੀ ਹੈ ਕਿ ਉਹ ਰੋੜਿਆਂ ਦੀ ਟਰਾਲੀ ਭਰ ਕੇ ਮੇਨ ਚੌਂਕ ਤੋਂ ਲੰਘਾਵੇ, ਜਿੱਥੋਂ ਮਹਿਜ਼ ਕੁਝ ਦੂਰੀ ਦੇ ਉੱਪਰ ਫਾਰਮ ਭਰੇ ਜਾਣੇ ਨੇ, ਤੇ ਪੁਲਿਸ ਦੀ ਮੌਜੂਦਗੀ ਦੇ ਵਿੱਚ ਇੱਟਾਂ ਰੋੜੇ ਚੱਲਣ, ਪੁਲਿਸ ਦੀ ਮੌਜੂਦਗੀ ਦੇ ਵਿੱਚ ਜਿਵੇਂ ਇਲਜ਼ਾਮ ਲੱਗਦਾ ਕਿ ਗੋਲੀ ਚੱਲੇ। ਮੈਨੂੰ ਲੱਗਦਾ ਵੀ ਇਦੋਂ ਸ਼ਰਮਨਾਕ ਗੱਲ ਤੇ ਇਦੋਂ ਨਿੰਦਣਯੋਗ ਗੱਲ ਜਿਹੜੀ ਆ ਉਹ ਕੋਈ ਹੋ ਨਹੀਂ ਸਕਦੀ। ਫਿਰ ਇੱਕ ਹੋਰ ਦੇਖਿਓ, ਸ਼ੰਕਰ ਕਟਾਰੀਆ ਦੇ ਵੱਲੋਂ ਪੋਸਟ ਪਾਈ ਜਾਂਦੀ ਆ, ਜੇਕਰ ਮੈਂ ਗਲਤ ਨਹੀਂ ਤਾਂ ਮੈਂ ਸਵੇਰੇ ਵੀ ਪੋਸਟ ਚੈੱਕ ਕਰੀ, ਮਤਲਬ ਕੱਲ ਉਹਨਾਂ ਵੱਲੋਂ ਪੋਸਟ ਪਾਈ ਜਾਂਦੀ ਆ, ਦਿਨ ਵੇਲੇ ਇਹ ਘਟਨਾਕ੍ਰਮ ਵਾਪਰਦਾ ਆ, ਚਲੋ ਸ਼ਾਮ ਲੰਘਦੀ ਆ, ਰਾਤ ਲੰਘਦੀ ਆ, ਸਵੇਰ ਆਉਂਦੀ ਆ, ਸਵੇਰ ਵੇਲੇ ਮੈਂ ਪੋਸਟ ਚੈੱਕ ਕਰੀ, ਮਤਲਬ ਐਮ ਐਲ ਏ ਸਾਹਿਬ ਦੇ ਸੁਪੁੱਤਰ ਇੰਨੇ ਕੁ ਬੇਖੌਫ ਨੇ, ਇੰਨੇ ਕੁ ਉਹਨਾਂ ਨੂੰ ਸ਼ਾਇਦ ਕੋਈ ਡਰ ਨਹੀਂ, ਉਹ ਪੋਸਟ ਹਜੇ ਵੀ ਜਿਉਂਦੀ ਤਿਉਂ ਪਈ ਸੀ। ਹੋ ਸਕਦਾ ਹੁਣ ਉਹਨਾਂ ਨੇ ਪੋਸਟ ਜਿਹੜੀ ਹੈਗੀ ਆ ਉਤਾਰ ਦਿੱਤੀ, ਪਰ ਇਹ ਗੱਲ ਆ, ਚਲੋ ਅਸੀਂ ਕਟਾਰੀਆ ਸਾਹਿਬ ਇਹ ਵੀ ਮੰਨ ਲੈਣੇ, ਸ਼ੰਕਰ ਕਟਾਰੀਆ ਨੂੰ ਮੈਂ ਕਰ ਰਿਹਾ, ਹਾਲਾਂਕਿ ਨਰੇਸ਼ ਕਟਾਰੀਆ ਦੇ ਨਾਲ ਜਦੋਂ ਗੱਲ ਹੁੰਦੀ ਆ ਉਹ ਆਪਦਾ ਪੱਲਾ ਝਾੜਦੇ ਨਜ਼ਰ ਆਉਂਦੇ ਨੇ, ਉਹ ਕਹਿੰਦੇ ਨੇ ਕਿ ਸਾਡੇ ਤੇ ਇਲਜ਼ਾਮ ਨੇ, ਅਸੀਂ ਐਸਾ ਕੁਝ ਨਹੀਂ ਕੀਤਾ, ਜੇ ਅਸੀਂ ਬਦਲਾ ਲੈਣਾ ਹੁੰਦਾ ਸੀ ਢਾਈਆਂ ਸਾਲਾਂ ਦੇ ਵਿੱਚ ਲੈ ਲੈਂਦੇ। ਤਾਂ ਮੈਂ ਕਟਾਰੀਆ ਸਾਹਿਬ ਨੂੰ ਪੁੱਛਣਾ ਚਾਹੁੰਦਾ, ਫਿਰ ਜੇ ਤੁਸੀਂ ਬਦਲਾ ਲੈਣਾ ਹੁੰਦਾ ਤੁਸੀਂ ਕਹਿੰਦੇ ਢਾਈ ਸਾਲਾਂ ਦੇ ਵਿੱਚ ਲੈ ਲੈਂਦੇ, ਤਾਂ ਫਿਰ ਭਾਈ ਤੁਹਾਡਾ ਪੁੱਤਰ, ਤੁਹਾਡਾ ਜਿਹੜਾ ਸੁਪੁੱਤਰ ਆ ਉਹ ਕਿਹੜੀਆਂ ਭਾਜੀਆਂ ਮੋੜਨ ਦੀ ਗੱਲ ਕਰੀ ਜਾਂਦਾ? ਤਾਂ ਗੱਲ ਦੱਸ ਦਿਓ, ਭਾਜੀ ਮੋੜਨ ਦੀ ਕਿਹੜੀ ਤੁਹਾਡਾ ਸੁਪੁੱਤਰ ਜਿਹੜਾ ਉਹ ਗੱਲ ਕਰੀ ਜਾਂਦਾ? ਅਸੀਂ ਮੰਨ ਲਿਆ ਕਿ ਕੁਲਬੀਰ ਜ਼ੀਰਾ ਹੋਰਾਂ ਦੇ ਵੱਲੋਂ ਧੱਕਾ ਕੀਤਾ ਗਿਆ ਹੋਣਾ ਤੇ ਕੀਤਾ ਵੀ ਗਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਿਛਲੇ ਸਮੇਂ 'ਚ ਹੋਇਆ, ਲੋਕ ਲੋਕਾਂ ਦੇ ਵਿੱਚ ਆਮ ਚਰਚਾ ਆ। ਪਰ ਇੱਕ ਗੱਲ ਤਾਂ ਹੋਰ ਦੱਸਿਓ ਨਾ, ਮਤਲਬ ਹੁਣ ਤੁਸੀਂ ਉਸ ਪਾਰਟੀ ਦੇ ਵਿੱਚੋਂ ਜਿਹੜੇ ਬਦਲਾਅ ਦਾ ਨਾਅਰਾ ਲਾਉਂਦੇ ਸੀ, ਹੁਣ ਤੁਸੀਂ ਉਸ ਪਾਰਟੀ ਦੇ ਵਿੱਚੋਂ ਜਿਹੜੇ ਹੋਰਨਾਂ ਪਾਰਟੀਆਂ ਨੂੰ ਪਿੱਛੇ ਛੱਡ ਕੇ ਆਪਣਾ ਅਲੱਗ ਰਾਹ ਤਿਆਰ ਕਰਨ ਦੀ ਗੱਲ ਕਰਦੇ ਸੀ, ਕਿ ਹੁਣ ਤੁਸੀਂ ਵੀ ਉਹਨਾਂ ਰਾਹਾਂ ਤੇ ਹੋ ਜਿਹੜੇ ਰਾਹ ਤੇ ਜਿਵੇਂ ਕਾਂਗਰਸੀਆਂ ਤੇ ਇਲਜ਼ਾਮ ਲੱਗਦੇ ਰਹੇ, ਅਕਾਲੀ ਦਲ ਦੇ ਉੱਪਰ ਇਲਜ਼ਾਮ ਲੱਗਦੇ ਰਹੇ, ਕਿ ਹੁਣ ਤੁਸੀਂ ਵੀ ਉਸੇ ਰਾਹ ਤੇ ਹੋ? ਤਾਂ ਫਿਰ ਇੱਕ ਗੱਲ ਤਾਂ ਦੱਸੋ ਕਿ ਰਾਜਨੀਤੀ ਵਿੱਚ ਬਦਲਾਅ ਕਿਹੜਾ ਆਇਆ? ਕਿਹੜੇ ਬਦਲਾਅ ਦੀ ਤੁਸੀਂ ਗੱਲ ਕਰਦੇ ਸੀ? ਕਿਸੇ ਬਦਲਾਅ ਦੀ ਗੱਲ ਕਰਦੇ ਸੀ ਕਿ ਲੋਕ ਐਵੇਂ ਇੱਟਾਂ ਰੋੜੇ ਚੱਲਣਗੇ? ਕਿਸੇ ਬਦਲਾਅ ਦੀ ਗੱਲ ਕਰਦੇ ਸੀ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਇਸ ਤਰ੍ਹਾਂ ਦੀ ਗੁੰਡਾਗਰਦੀ ਜਿਹੜੀ ਆ ਉਹ ਹੋਇਆ ਕਰੂਗੀ? ਕਿ ਇਸ ਬਦਲਾਅ ਦੀ ਗੱਲ ਕਰਦੇ ਸੀ? ਹੁਣ ਦੇਖੋ, ਇਹ ਜਿਹੜਾ ਸਿਨੈਰੀਓ ਕੱਲ੍ਹ ਸਿਰਜਿਆ ਜਾਂ ਜਿਹੜਾ ਵੀ ਕੁਝ ਹੋਇਆ, ਇਹਦੇ ਨਾਲ ਨਾ ਤਾਂ ਕੁਲਬੀਰ ਜੀਰੇ ਦਾ ਕੁਝ ਜਾਣਾ, ਨਾ ਨਰੇਸ਼ ਕਟਾਰੀਆ ਦਾ ਕੁਝ ਜਾਣਾ। ਕੁਲਬੀਰ ਜੀਰਾ ਆਪਦੀ ਲੀਡਰੀ ਝਾੜ ਗਿਆ, ਨਰੇਸ਼ ਕਟਾਰੀਆ ਆਪਦਾ ਲੀਡਰ ਆਪਦੀ ਲੀਡਰੀ ਕਰ ਗਿਆ। ਉਹੀ ਆ, ਥੋੜ੍ਹੀ ਜਿਹੀ ਸਿੰਪਥੀ ਕੁਲਬੀਰ ਜੀਰਾ ਆਪਦੇ ਬੰਨੀ ਲੈ ਗਿਆ, ਥੋੜ੍ਹੀ ਜਿਹੀ ਨਰੇਸ਼ ਕਟਾਰੀਆ ਆਪਦੇ ਬੰਨੀ ਲੈ ਗਿਆ। ਪਰ ਉਹ ਲੋਕਾਂ ਦਾ ਕੀ ਹੋਊਗਾ? ਉਹ ਲੋਕਾਂ ਦਾ ਕੀ ਆ ਜਿਹੜੇ ਸੰਨ ਵਿਚਾਲੇ ਰਗੜੇ ਗਏ ਇਹਨਾਂ ਦੇ ਵਿੱਚ, ਜਾਂ ਜਿਹੜੇ ਆਪਦੀ ਭਾਈਚਾਰਕ ਸਾਂਝ ਨੂੰ ਦੋਹਾਂ ਲੀਡਰਾਂ ਦੇ ਵਿੱਚ ਜਿਹੜਾ ਹੈਗਾ ਆਪਦੀ ਭਾਈਚਾਰਕ ਸਾਂਝ ਇਹਨਾਂ ਨੇ ਤਾਰ-ਤਾਰ ਕਰ ਲਈ, ਉਹਨਾਂ ਲੀਡਰਾਂ ਦਾ ਜਿਹੜਾ ਹੈਗਾ ਉਹਨਾਂ ਲੀਡਰਾਂ ਦਾ ਕੀ ਕਸੂਰ ਆ? ਜਾਂ ਫਿਰ ਜਿਹੜੇ ਹੁਣ ਜਿਵੇਂ ਡੀ ਸੀ ਸਾਹਿਬ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸੱਤ ਸੌ ਲੋਕਾਂ ਨੂੰ ਪਰਚੇ ਦੇ ਵਿੱਚ ਪਾਵਾਂਗੇ, ਉਹ ਹੁਣ ਸੱਤ ਸੌ ਲੋਕ ਕਿਹੜੇ ਹੋਣਗੇ? ਉਹਨਾਂ ਸੱਤ ਸੌ ਲੋਕਾਂ ਦਾ ਕਸੂਰ ਕੀ ਹੋਊ? ਤੇ ਉਹਨਾਂ ਸੱਤ ਸੌ ਲੋਕਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਭਾਈ ਤੁਸੀਂ ਜਿਹੜੇ ਦੇ ਕਹਿਣ ਤੇ ਕੀਤਾ, ਚਾਹੇ ਕੋਈ ਐਮ ਐਲ ਏ ਆ, ਚਾਹੇ ਐਮ ਐਲ ਏ ਦਾ ਸੁਪੁੱਤਰ ਆ, ਚਾਹੇ ਕੋਈ ਹੋਰ ਆ, ਚਾਹੇ ਕੋਈ ਹੋਰ ਪਾਰਟੀ ਦਾ ਲੀਡਰ ਆ, ਕਿ ਹੁਣ ਉਹ ਤੁਹਾਡੇ ਨਾਲ ਖੜੂਗਾ? ਕਿ ਹੁਣ ਵੀ ਉਹ ਤੁਹਾਡੀ ਪੈਰਵਾਈ ਜਿਹੜੀ ਹੈ ਕਰੂਗਾ? ਜਾਂ ਉਹਦਾ ਕੰਮ ਬਸ ਇੰਨੇ ਸੀ ਤੁਹਾਨੂੰ ਭੜਕਾਉਣਾ, ਉਹ ਰੋੜੇ ਚਲਵਾਉਣੇ ਜਾਂ ਧੱਕਾ ਮੁੱਕੀ ਕਰਵਾਉਣੀ, ਜਿਹੜੀਆਂ ਗੋਲੀਆਂ ਚਲਵਾਉਣੀਆਂ, ਤਾਂ ਉਸ ਤੋਂ ਬਾਅਦ ਫਿਰ ਪਾਸੇ ਹੋ ਜਾਣਾ। ਇੱਕ ਹੋਰ ਗੱਲ ਮੇਰੇ ਯਾਦ ਆਈ, ਇਹ ਵੀ ਸੁਣਿਆ ਕਿ ਚਲੋ ਸ਼ਾਇਦ ਕੱਲ੍ਹ ਵੀ ਪੱਗਾਂ ਉਤਰੀ ਹੁਣ, ਪਰ ਕਹਿੰਦੇ ਕੁਲਬੀਰ ਜੀਰਾ ਹੋਰਾਂ ਦੇ ਸਮੇਂ 'ਤੇ ਉਦੋਂ ਤਾਂ ਮਤਲਬ ਇੱਟਾਂ ਰੋੜ ਤਾਂ ਚਲੋ ਚੱਲਦੀ ਸੀ, ਪੱਗਾਂ ਵੀ ਉਸ ਵੇਲੇ ਉਤਰਦੀਆਂ ਰਹੀਆਂ ਨੇ। ਸ਼ਰੇਆਮ ਕਾਗਜ਼ ਜਿਹੜੇ ਆ ਉਹ ਖੋਹ ਕੇ ਇੱਕ ਦੂਜੇ ਤੋਂ ਖੋਹੇ ਜਾਂਦੇ ਰਿਹਾ, ਸ਼ਰੇਆਮ ਕਾਗਜ਼ ਨਾਮ ਭਰਨ ਦਿੱਤਾ ਗਿਆ, ਇੰਨਾ ਕੁਛ ਵੀ ਚੱਲਦਾ ਰਿਹਾ। ਮਤਲਬ ਇੱਕ ਚੀਜ਼ ਆ, ਇੱਕ ਤਾਂ ਆਪਾਂ ਕਹਿੰਦੇ ਹੁੰਦੇ ਵੀ ਜੈਸੀ ਕਰਨੀ ਵੈਸੀ ਭਰਨੀ, ਭਾਵ ਜਿਹੇ ਦਾ ਤੁਸੀਂ ਕਰੋਗੇ ਤੁਹਾਨੂੰ ਉਹੋ ਜਿਹਾ ਭਰਨਾ ਤਾਂ ਪਊਗਾ। ਕਿ ਭਾਈ ਹੁਣ ਪਹਿਲੇ ਸਮੇਂ ਦੇ ਵਿੱਚ ਜਦੋਂ ਆਪਦੀ ਸੱਤਾ ਦੇ ਵਿੱਚ ਤੁਸੀਂ ਆਪਦੀ ਚੰਮ ਦੀਆਂ ਹੰਢਾਈਆਂ, ਪਰ ਹੁਣ ਤੁਸੀਂ ਲੋਕਤੰਤਰ ਦੀ ਦੁਹਾਈ ਦਿੰਦੇ ਹੋ। ਹੁਣ ਤੁਸੀਂ ਇਹ ਗੱਲ ਕਰਦੇ ਹੋ ਕਿ ਨਹੀਂ ਸਾਡੇ ਵੇਲੇ ਤਾਂ ਜੋ ਅਸੀਂ ਕਰ ਲਿਆ ਕਰ ਲਿਆ, ਉਹ ਤਾਂ ਉਹ ਤਾਂ ਲੋਕਾਂ ਨੂੰ ਮੰਨਣਾ ਪਊਗਾ, ਪਰ ਜਦੋਂ ਅਸੀਂ ਸੱਤਾ ਦੇ ਵਿੱਚ ਨਹੀਂ ਉਦੋਂ ਵੀ ਸਾਡੇ ਹੱਕ ਦੀ ਜਾਂ ਸਾਡੇ ਪੱਖ ਦੀ ਗੱਲ ਹੋਵੇ ਤਾਂ ਜੀਰਾ ਸਾਹਿਬ ਇਉਂ ਨਹੀਂ ਹੋ ਸਕਦਾ। ਤੁਸੀਂ ਜੇ ਕੁਛ ਕੀਤਾ ਹੋਇਆ, ਕਿਉਂਕਿ ਜੇ ਅਗਲੇ ਨੇ ਭਾਜੀ, ਹਾਲਾਂਕਿ ਦੇਖੋ ਹੈ ਸਪਸ਼ਟ ਤੌਰ 'ਤੇ ਗਲਤ, ਅਸੀਂ ਇਹਦੀ ਨਿੰਦਿਆ ਕਰਦੇ ਹਾਂ ਜਿਹੜੀ ਉਹ ਭਾਜੀਆਂ ਭੂਜੀਆਂ ਮੋੜਨ ਦੀ ਗੱਲ ਕਰਦੇ ਕਿ ਭਾਈ ਜੇ ਤੂੰ ਭਾਜੀਆਂ ਭੂਜੀਆਂ ਮੋੜਨੀਆਂ ਤਾਂ ਆਪਦਾ ਹੋਰ ਪਾਸੇ ਵੱਲ ਦੇਖੋ ਤੁਸੀਂ। ਐਵੇਂ ਇਹ ਨਹੀਂ ਹੈਗਾ ਕਿ ਤੁਸੀਂ ਪਾਵਰ ਦੇ ਨਸ਼ੇ ਦੇ ਵਿੱਚ ਆ ਕੇ ਆਪਦੀਆਂ ਭਾਜੀਆਂ ਮੋੜਨ ਵਾਲੀ ਗੱਲ ਕਰੋ, ਕਿਉਂਕਿ ਤੁਹਾਡੇ ਮੁੱਖ ਮੰਤਰੀ ਸਾਹਿਬ ਵੀ ਇਹਦੀ ਨਿੰਦਿਆ ਕਰਦੇ ਰਹੇ ਕਿ ਭਾਈਚਾਰਕ ਸਾਂਝ ਨਾਮ, ਤੇ ਅਸੀਂ ਵੀ ਕਹਿੰਦੇ ਰਹੇ ਹਾਂ ਕਿ ਭਾਈਚਾਰਕ ਸਾਂਝ ਜਿਹੜੀ ਆ ਪਿੰਡਾਂ ਦੀ ਭਾਈਚਾਰਕ ਸਾਂਝ ਜਿਹੜੀ ਉਹ ਇਉਂ ਬਣੀ ਰਹਿਣੀ ਚਾਹੀਦੀ ਆ, ਕਿਉਂਕਿ ਇਹ ਤੋਂ ਬਾਅਦ ਸ਼ਾਇਦ ਜਿਹੜੇ ਪਿੰਡਾਂ ਦੇ ਲੋਕ ਹੋਣਗੇ ਨਾ ਤਾਂ ਉੱਥੇ ਕਈ ਹੋ ਸਕਦਾ ਵੀ ਕੁਲਵੀਰ ਜੀਰਾ ਉਹਨਾਂ ਕੋਲ ਜਾਵੇ ਕਿ ਨਾ ਜਾਵੇ, ਹੋ ਸਕਦਾ ਕਟਾਰੀਆ ਸਾਹਿਬ ਦਾ ਸੁਪੁੱਤਰ ਵੀ ਜਾਵੇ ਕਿ ਨਾ ਜਾਵੇ, ਪਰ ਆਪਸੀ ਭਾਈਚਾਰਕ ਸਾਂਝ ਦੇ ਵਿੱਚ ਤਾਂ ਕਿੰਨਾ ਫੁੱਟ ਜਿਹੜੀ ਹੈਗੀ ਉਹ ਪੈ ਗਈ। ਤੇ ਵੱਡੀ ਗੱਲ ਇਹੀ ਹੈ ਕਿ ਪੁਲਿਸ ਦੇ ਸਾਹਮਣੇ, ਪ੍ਰਸ਼ਾਸਨ ਦੇ ਸਾਹਮਣੇ ਐਸੀ ਘਟਨਾ ਹੋਣੀ, ਨਿੰਦਣਯੋਗ ਘਟਨਾ ਹੋਣੀ, ਯਾਰ ਐਦੋਂ ਹੀ ਸ਼ਰਮਨਾਕ ਗੱਲ ਜਿਹੜੀ ਹੋਰ ਕੀ ਹੋ ਸਕਦੀ ਆ।
ਅੱਛਾ ਜੀ, ਜਿਵੇਂ ਹੁਣ ਗੱਲ ਕਰ ਰਿਹਾ ਸੀ ਮੈਂ, ਲੋਕਾਂ ਨੇ ਬਦਲਾਅ ਨੂੰ ਵੋਟਾਂ ਪਾਈਆਂ ਸੀ, ਲੋਕਾਂ ਨੇ ਪਾਈਆਂ ਸੀ ਵੋਟਾਂ ਕਿ ਸਾਡਾ ਵਿਕਾਸ ਹੋਊਗਾ, ਇਹਦੇ ਵਾਸਤੇ ਥੋੜ੍ਹੀ ਵੋਟਾਂ ਪਾਈਆਂ ਸੀ ਕਿ ਉਹ ਆਪਦੀਆਂ ਭਾਜੀਆਂ ਮੋੜਨ।
ਹੂੰ ਹੂੰ ਹੂੰ
ਇਹ ਕੀ ਕਰ ਰਹੇ ਨੇ?
ਹਾਂ, ਮਤਲਬ ਦੇਖੋ ਇਹ ਤੇ ਸਵਾਲ ਇਹ ਬਣਦਾ ਨਾ ਕਿ ਲੋਕਾਂ ਨੇ ਬਦਲਾਅ ਨੂੰ ਵੋਟਾਂ ਪਾਈਆਂ ਨੇ, ਭਾਜੀਆਂ ਮੋੜਨ ਦੇ ਲਈ ਵੋਟਾਂ ਨਹੀਂ ਪਾਈਆਂ। ਹਾਲਾਂਕਿ ਹੁਣ ਦੇਖੋ ਜਦੋਂ ਜਿਹੜੀ ਹੈਗੀ ਆ ਇਨਵੈਸਟੀਗੇਸ਼ਨ ਹੁੰਦੀ ਆ, ਇਨਵੈਸਟੀਗੇਸ਼ਨ ਦੇ ਵਿੱਚ ਨਾਮ ਆਉਂਦਾ, ਹੁਣ ਉਸ ਉੱਥੇ ਜਾ ਕੇ ਪੁੱਛਿਆ ਤਾਂ ਜਾਵੇ ਨਾ ਕਿ ਭਾਈ ਤੂੰ ਕਿਹੜੀ ਭਾਜੀ ਮੋੜਨ ਦੀ ਗੱਲ ਕਰਦਾ ਸੀ, ਪਤਾ ਤਾਂ ਲੱਗੇ ਨਾ ਕਿ ਐਸੀ ਕਿਹੜੀ ਭਾਜੀ ਆ ਜਿਹੜੀ ਭਾਜੀ ਤੂੰ ਮੋੜਨ ਦੀ ਗੱਲ ਕਰਦੀ, ਪਤਾ ਤਾਂ ਲੱਗੇ। ਹੁਣ ਹਾਲਾਂਕਿ ਹਾਲੇ ਤੱਕ ਜੇ ਗੱਲ ਕਰੀਏ ਨਾਮ ਦੇ ਤੌਰ 'ਤੇ ਗੱਲ ਕਰੀਏ, ਹਾਲੇ ਤੱਕ ਨਰੇਸ਼ ਕਟਾਰੀਆ ਦਾ ਨਾਮ ਨਹੀਂ ਹੈ, ਪਰ ਉਹਨਾਂ ਦੀ ਭਾਜੀ ਮੋੜਨ ਵਾਲੀ ਪੋਸਟ ਉਸੇ ਦਿਨ ਆਉਣੀ, ਉਸੇ ਦਿਨ ਆਹ ਚੀਜ਼ ਹੋਣੀ, ਉਸੇ ਦਿਨ ਉਹ ਸਾਰਾ ਘਟਨਾਕ੍ਰਮ ਜਿਹੜਾ ਹੋਣਾ, ਤਾਂ ਵੱਡੇ ਸਵਾਲ ਨਰੇਸ਼ ਕਟਾਰੀਆ ਦੇ ਉੱਪਰ, ਵੱਡੇ ਸਵਾਲ ਜਿਹੜੇ ਉਹਦੇ ਸੁਪੁੱਤਰ ਸ਼ੰਕਰ ਕਟਾਰੀਆ ਦੇ ਉੱਪਰ ਜਿਹੜਾ ਹੈਗਾ ਉਹ ਖੜਾ ਕਰਦਾ। ਤਾਂ ਅਸੀਂ ਤਾਂ ਹੁਣ ਜਾਂਦੇ ਜਾਂਦੇ ਲੋਕਾਂ ਨੂੰ ਵੀ ਇਹੀ ਅਪੀਲ ਕਰਾਂਗੇ ਕਿ ਭਾਈ ਚੋਣਾਂ ਆਉਂਦੀਆਂ ਰਹਿੰਦੀਆਂ ਨੇ, ਪੰਜਾਂ ਸਾਲਾਂ ਬਾਅਦ ਫੇਰ ਆਉਣਗੀਆਂ, ਪੰਚ ਚੁਣੇ ਜਾਣਗੇ, ਸਰਪੰਚ ਚੁਣੇ, ਪਰ ਤੁਸੀਂ ਆਪਦੀ ਭਾਈਚਾਰਕ ਸਾਂਝ ਜਿਹੜੀ ਨਾ ਉਹ ਬਣਾ ਕੇ ਰੱਖੋ। ਨਾ ਕਿਸੇ ਲੀਡਰ ਨੇ ਤੁਹਾਡੇ ਘਰੇ ਆ ਕੇ ਰੋਟੀ ਦੇਣੀ ਆ, ਨਾ ਕਿਸੇ ਐਮ ਐਲ ਏ ਨੇ ਦੇਣੀ ਆ, ਨਾ ਕਿਸੇ ਐਮ ਪੀ ਨੇ ਦੇਣੀ ਆ। ਤੁਸੀਂ ਆਪਦੀ ਕਮਾ ਕੇ ਤੇ ਆਪਦੀ ਖਾਣੀ ਆ। ਇਹ ਨਹੀਂ ਕਿ ਇਹਨਾਂ ਪੰਜ ਚਾਰ ਦਿਨਾਂ ਦੀ ਖਾਤਰ ਤੁਸੀਂ ਆਪਦੀ ਭਾਈਚਾਰਕ ਸਾਂਝ ਜਿਹੜੀ ਆ ਉਹ ਤੋੜ ਲਓ ਜੀ।